ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਅੱਜ 28 ਜਨਵਰੀ 2025, ਮੈਂ ਗੁਰਵਿੰਦਰ ਸਿੰਘ ਬਾਜਵਾ, ਮੈਂ ਬਟਾਲੇ ਵਿਖੇ ਵਿਰਾਸਤ ਨੈਚੁਰਲ ਫਾਰਮ ਦੀ ਸ਼ਾਪ ਦੇ ਉੱਤੇ ਤੁਹਾਨੂੰ ਲੈ ਕੇ ਆਇਆ। ਖਾਣ ਪੀਣ ਦੇ ਵਿੱਚ ਜਿਹੜਾ ਜ਼ਹਿਰੀਲਾਪਣ ਆ, ਮਿਲਾਵਟ ਆ, ਇੱਕ ਬਹੁਤ ਵੱਡਾ ਸਮਾਜਿਕ ਮੁੱਦਾ ਬਣ ਗਿਆ ਆ ਔਰ ਘਰਾਂ ਦੇ ਵਿੱਚ ਅਥਾਹ ਬਿਮਾਰੀਆਂ ਜਿਹੜੀਆਂ ਆ ਉਹ ਵੜ ਗਈਆਂ ਆ ਔਰ ਉਹਦਾ ਕਾਰਨ ਜਿਹੜਾ ਹੈਗਾ ਜਿਹੋ ਜਿਹਾ ਅੰਨ ਤੇਹੋ ਜਿਹਾ ਮਨ। ਹੁਣ ਲੋਕਾਂ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਆ ਕਿ ਤੇਜ਼ਾਬ ਕੀ ਹੁੰਦਾ ਆ, ਜੇ ਸਰੀਰ ਤੇਜ਼ਾਬੀ ਹੋਵੇ ਤੇ ਕੀ ਨੁਕਸਾਨ ਨੇ, ਤੇ ਜੇ ਉਹਨਾਂ ਨੁਕਸਾਨਾਂ ਤੋਂ ਬਚਣਾ ਆ ਤੇ ਉਹਨੂੰ ਐਲਕਾਲਾਈਨ ਕਰਨਾ ਆ। ਅੱਜ ਕੱਲ੍ਹ ਯੂਟਿਊਬ ਤੇ ਬਹੁਤ ਸਾਰੇ ਡਾਈਟੀਸ਼ੀਅਨ, ਡਾਕਟਰ, ਯੂਟਿਊਬਰ ਬੜਾ ਬੜਾ ਗਿਆਨ ਘੋਟ ਰਹੇ ਆ ਤੇ ਉਹ ਬਹੁਤ ਸਾਰੀਆਂ ਦੁਵਿਧਾਵਾਂ ਵੀ ਪੈਦਾ ਹੁੰਦੀਆਂ ਆ ਲੋਕਾਂ ਦੀਆਂ ਖਾਣ ਪੀਣ ਦੇ ਮਾਮਲੇ 'ਚ। ਅੱਜ ਚੰਗੀ ਗੱਲ ਆ ਕਿ ਸਾਡੇ ਨਾਲ ਸਰਦਾਰ ਗੁਰਮੁਖ ਸਿੰਘ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਮਿਲਟ ਮੈਨ ਦੇ ਨਾਂ ਤੇ ਤੌਰ ਤੇ ਜਾਣਿਆ ਜਾਂਦਾ ਆ, ਬਟਾਲੇ ਲਾਗੇ ਪਿੰਡ ਇਹਨਾਂ ਦਾ ਰੰਗੀਲਪੁਰ ਆ। ਪਿਛਲੇ ਲੰਮੇ ਸਮੇਂ ਤੋਂ ਇਹ ਔਰਗੈਨਿਕ ਖੇਤੀ ਤੇ ਮਿਲਟ ਉੱਤੇ ਕੰਮ ਕਰ ਰਹੇ ਆ। ਲੋਕਾਂ ਨੂੰ ਵੀ ਬੜਾ ਪ੍ਰੇਰਿਆ ਵਾ, ਬੜੀ ਆਪਣੀ ਐਨਰਜੀ, ਫ੍ਰੀ ਬੀ ਵੀ ਵੰਡੇ ਨੇ। ਆਖਿਰਕਾਰ ਜਦੋਂ ਇਹਨਾਂ ਨੇ ਵੇਖਿਆ ਕਿ ਸ਼ੁਰੂ ਤੋਂ ਲੈ ਕੇ, ਪੈਦਾ ਕਰਨ ਤੋਂ ਲੈ ਕੇ ਉਹਨੂੰ ਮਾਰਕੀਟਿੰਗ ਕਰਨ ਤੱਕ ਵੀ ਆਪ ਹੀ ਕਰਕੇ ਦੇਣਾ ਪੈਣਾ ਆ, ਤੇ ਇਹਨਾਂ ਨੇ ਫਿਰ ਉਸ ਪਾਸੇ ਵੀ ਚੱਲਣਾ ਸ਼ੁਰੂ ਕੀਤਾ। ਸਰੀਰਕ ਵਿਗਿਆਨ ਬਾਰੇ ਬਿਹਤਰ ਜਾਣਦੇ ਨੇ, ਕੀ ਖਾਣ ਨਾਲ ਕੀ ਸਾਡੇ ਸਮੱਸਿਆਵਾਂ ਆ ਰਹੀਆਂ, ਤੇ ਜਦੋਂ ਤੇਜ਼ਾਬੀਪਣ ਦੇ ਨਾਲ ਕੈਂਸਰ ਜਿਹੜੀ ਆ ਉਹਦੇ ਸੈੱਲਾਂ ਨੂੰ ਪ੍ਰਮੋਸ਼ਨ ਮਿਲ ਰਹੀ ਆ, ਲਿਵਰ ਜਿਹੜਾ ਆ ਸਾਡੇ ਸਰੀਰ ਦਾ ਸਭ ਤੋਂ ਜਿਹੜਾ ਅਹਿਮ ਅੰਗ ਆ, ਜਿਹੜਾ ਸਾਰੀਆਂ ਬਿਮਾਰੀਆਂ ਦੇ ਪਿੱਛੇ ਇਹੋ ਹੀ ਕਾਰਨ ਮੰਨਿਆ ਜਾਂਦਾ ਵੀ ਜਦੋਂ ਤੁਹਾਡਾ ਲਿਵਰ ਚੰਗੇ ਰਸ ਨਹੀਂ ਪੈਦਾ ਕਰਦਾ। ਤੇ ਜੇ ਸਰੀਰ ਨੂੰ ਬਚਾਉਣਾ ਆ, ਐਲਕਾਲਾਈਨ ਕਰਨ ਵਾਲੇ ਪਾਸੇ ਪਹੁੰਚਣਾ ਆ, ਲਿਵਰ ਨੂੰ ਮਜ਼ਬੂਤ ਕਰਨਾ ਆ, ਪਿੱਤੇ ਨੂੰ ਬਚਾ ਕੇ ਰੱਖਣਾ ਆ, ਮਾੜੇ ਸੈੱਲਾਂ ਨੂੰ ਦਬਾ ਕੇ ਰੱਖਣਾ ਆ, ਤੇ ਫਿਰ ਗੱਲ ਆਉਂਦੀ ਆ ਖਾਣੇ ਦੀ, ਤੇ ਖਾਣੇ ਦੇ ਵਿੱਚ ਗੱਲ ਆਉਂਦੀ ਆ ਮੂਲ ਅਨਾਜਾਂ ਦੀ। ਸਾਨੂੰ ਸਾਰਿਆਂ ਨੂੰ ਪਤਾ ਸਾਡੇ ਬਜ਼ੁਰਗ ਕੀ ਖਾਂਦੇ ਰਹੇ ਆ, ਘਰ ਦਾ ਹੀ ਖਾਂਦੇ ਰਹੇ ਆ ਤੇ ਵੱਖੋ ਵੱਖ ਕਿਸਮ ਦਾ ਅਨਾਜ ਖਾਂਦੇ ਰਹੇ ਆ, ਦੁੱਧ, ਘਿਓ, ਫਲ, ਫਰੂਟ, ਸਬਜ਼ੀਆਂ, ਮੋਟੇ ਅਨਾਜ, ਚੰਗੀ ਉਮਰ ਭੋਗੀ ਆ। ਉਹ ਸਾਰੀਆਂ ਚੀਜ਼ਾਂ ਤੇ ਸੰਕਟ ਖੜ੍ਹਾ ਹੋ ਗਿਆ। ਉਹਨਾਂ ਤੇ ਆਪਾਂ ਅੱਜ ਗੱਲ ਵੀ ਕਰਾਂਗੇ ਤੇ ਥੋੜ੍ਹੀ ਜਿਹੀ ਜਾਣਕਾਰੀ ਵੀ ਲਵਾਂਗੇ। ਸਾਡੇ ਨਾਲ ਨੇ ਸਰਦਾਰ ਗੁਰਮੁਖ ਸਿੰਘ ਜੀ ਰੰਗੀਲਪੁਰ ਸਾਹਿਬ। ਸਰਦਾਰ ਗੁਰਮੁਖ ਸਿੰਘ ਜੀ, ਪਹਿਲਾਂ ਤੇ ਮਹਾਰਾਜ ਤੁਹਾਡਾ ਧੰਨਵਾਦ ਸਮਾਂ ਦੇਣ ਲਈ।
ਬਾਜਵਾ ਸਾਹਿਬ, ਸਤਿ ਸ੍ਰੀ ਅਕਾਲ ਤੇ ਪਿਆਰੇ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਬਾਜਵਾ ਸਾਹਿਬ ਸਾਡੇ ਕੋਲ ਆਏ ਆ ਤੇ ਬਾਜਵਾ ਸਾਹਿਬ, ਅਸੀਂ ਜੋ ਆਪ ਜੀ ਪਹਿਲਾਂ ਦੱਸ ਚੁੱਕੇ ਹੋ, ਮਿਲਟਸ ਉੱਪਰ ਔਰ ਕੁਦਰਤੀ ਖੇਤੀ ਤੇ ਲੰਮੇ ਸਮੇਂ ਤੋਂ ਸੱਚੇ ਪਾਤਸ਼ਾਹ ਸੇਵਾ ਲੈ ਰਹੇ ਨੇ। ਔਰ ਇਹ ਜਿਹੜੀ ਸੇਵਾ ਆ, ਇਹਦੇ ਵਿੱਚ ਆਉਣ ਦਾ ਮੁੱਖ ਕਾਰਨ ਇਹੀ ਸੀਗਾ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਵਾਸਤੇ ਅਸੀਂ ਜੋ ਕੰਡੇ ਬੀਜ ਰਹੇ ਹਾਂ, ਜੋ ਸਮੱਸਿਆਵਾਂ ਪੈਦਾ ਕਰ ਰਹੇ ਹਾਂ, ਉਹ ਤਾਂ ਹੈ ਹੀ ਹੈ, ਉਹਦੇ ਨਾਲ ਨਾਲ ਹੀ ਆਪਣੀ ਸਿਹਤ ਵਾਸਤੇ ਬਹੁਤ ਵੱਡਾ ਜਿਹੜਾ ਵਾ ਨਾ ਉਹ ਇੱਕ ਸੰਕਟ ਪੈਦਾ ਕੀਤਾ ਹੋਇਆ ਵਾ, ਜਿਹਦੇ 'ਚ ਸਾਨੂੰ ਜਿਹੜਾ ਵਾ ਨਾ ਸਾਡੇ ਪੁਰਾਤਨ ਬਜ਼ੁਰਗਾਂ ਦਾ ਜਿਹੜਾ ਸੀਗਾ ਗਿਆਨ, ਜੀ। ਜਿਹਦੇ 'ਚ ਭੋਜਨ ਜਿਹੜਾ ਵਾ ਉਹ ਕਿੱਦਾਂ ਦਾ ਹੋਵੇ ਔਰ ਭੋਜਨ ਵਿੱਚ ਸਾਨੂੰ ਕੀ ਲੈਣਾ ਚਾਹੀਦਾ ਵਾ, ਉਹ ਸਾਰੀ ਚੀਜ਼ਾਂ ਅਸੀਂ ਭੁੱਲ ਚੁੱਕੇ ਹਾਂ। ਅਸੀਂ ਸਿਰਫ ਕਣਕ ਤੇ ਚੌਲ, ਇਹ ਜਿਹੜਾ ਭੋਜਨ ਹੈ, ਇਹਨੂੰ ਅਸੀਂ ਜਿਹੜਾ ਵਾ ਨਾ ਆਪਣਾ ਮੁੱਖ ਭੋਜਨ ਕਰ ਚੁੱਕੇ ਹਾਂ। ਤੇ ਇਹਦੇ 'ਚ ਜਿਹੜਾ ਵਾ ਨਾ ਸਾਡਾ ਮੂਲ ਅਨਾਜਾਂ ਦੀ ਗੱਲ ਆਪ ਜੀ ਨੇ ਕੀਤੀ, ਜਿਹੜੇ ਮੂਲ ਅਨਾਜ ਸਾਡੇ ਸਮੇਂ ਦੀ ਲੋੜ ਆ, ਜਿਹੜੀਆਂ ਪੰਜਾਬ ਦੀਆਂ ਪ੍ਰਮੁੱਖ ਸਮੱਸਿਆਵਾਂ ਨੇ, ਚਾਹੇ ਉਹ ਜ਼ਮੀਨ ਹੇਠਲਾ ਪਾਣੀ ਨੀਵਾਂ ਜਾਣ ਦੀ ਗੱਲ ਆ, ਚਾਹੇ ਉਹ ਕਲਾਈਮੇਟ ਚੇਂਜ ਦੀ ਗੱਲ ਆ, ਗਲੋਬਲ ਵਾਰਮਿੰਗ ਦੀ ਗੱਲ ਆ, ਚਾਹੇ ਉਹ ਸਾਡੀ ਮਿੱਟੀ ਦੀ ਸਿਹਤ ਜਿਹੜੀ ਆ ਦਿਨ ਬ ਦਿਨ ਵਿਗੜ ਰਹੀ ਆ ਉਹਦੀ ਗੱਲ ਆ, ਚਾਹੇ ਸਾਡੀਆਂ ਆਪਣੀਆਂ ਸਿਹਤਾਂ ਵਿਗੜ ਰਹੀਆਂ ਨੇ, ਕਿਉਂਕਿ ਕਹਿੰਦੇ ਨੇ ਵੀ ਜਿੱਦਾਂ ਦੀ ਸਾਡੇ ਮਿੱਟੀ, ਪਾਣੀ, ਹਵਾ ਹੋਊਗਾ, ਉੱਦਾਂ ਸਾਡੀ ਸਿਹਤ ਹੋਏਗੀ। ਅਸੀਂ ਇਹ ਸਾਰੀ ਚੀਜ਼ਾਂ ਨੂੰ ਗੰਧਲਾ ਕਰ ਛੱਡਿਆ ਵਾ, ਜਿਹਦੇ ਕਰਕੇ ਸਾਡੀਆਂ ਸਿਹਤਾਂ ਵਿਗੜ ਰਹੀਆਂ ਨੇ। ਜਿਹਦੇ 'ਚ ਆਪਾਂ ਅਲਕਲਾਈਨ ਦੀ ਗੱਲ ਕਰਦੇ ਹਾਂ, ਆਪਾਂ ਜਿਹੜਾ ਭੋਜਨ ਜਿਹੜਾ ਵਾ ਸਾਡਾ ਜਿਹੜਾ ਵਾ ਸਿਹਤ ਜਿਹੜੀ ਆ ਨਾ ਕਿਉਂ ਵਿਗੜ ਰਹੀ ਆ, ਕਿ ਸਾਡਾ ਜਿਹੜਾ ਭੋਜਨ ਆ ਉਹ ਜ਼ਿਆਦਾ ਐਸਿਡਿਕ ਆ, ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਪੈਕਡ ਫੂਡ ਆਉਂਦੇ ਨੇ, ਉਹ ਪੈਕਡ ਫੂਡ ਵਿੱਚ ਜਿਹੜਾ ਵਾ ਨਾ ਇਹ ਐਸਿਡਿਟੀ ਜਿਹੜੀ ਆ ਉਹ ਜ਼ਿਆਦਾ ਪੈਦਾ ਕਰਦੀਆਂ ਨੇ ਔਰ ਉਹਦੇ 'ਚ ਐਸੇ ਪ੍ਰੈਜ਼ਰਵੇਟਿਵ ਪਾਏ ਹੁੰਦੇ ਨੇ, ਐਸੇ ਕੈਮੀਕਲ ਵਰਤੇ ਜਾਂਦੇ ਨੇ ਜਿਹਦੇ ਨਾਲ ਉਹਦੀ ਸ਼ੈਲਫ ਲਾਈਫ ਤੇ ਵੱਧ ਜਾਂਦੀ ਆ, ਲੇਕਿਨ ਉਹ ਸਿਹਤ ਤੇ ਬੁਰਾ ਅਸਰ ਦਿੰਦੇ ਨੇ। ਔਰ ਜਿਹੜਾ ਸਾਡਾ ਸਰੀਰ ਹੈ, ਇਹਨੂੰ ਭੋਜਨ ਹਮੇਸ਼ਾ ਐਲਕਲਾਈਨ ਚਾਹੀਦਾ ਵਾ, ਔਰ ਐਲਕਲਾਈਨ ਜਿਹੜਾ ਵਾ ਭੋਜਨ ਨਾ ਹੋਣ ਦੀ ਵਜ੍ਹਾ ਕਰਕੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਐਸਿਡਿਕ ਭੋਜਨ ਦੇ ਨਾਲ, ਜਿਹਦੇ 'ਚ ਸਾਡੀਆਂ ਜੋੜਾਂ ਦੇ ਦਰਦਾਂ ਦੀ ਗੱਲ ਹੋ ਰਹੀ ਆ, ਸਾਡੀਆਂ ਹੱਡੀਆਂ ਗੋਡੇ, ਹੱਡ ਗੋਡੇ ਜਿਹੜੇ ਕਹਿੰਦੇ ਮਾੜਾ ਜਿਹਾ ਸਲਿੱਪ ਕੀਤਾ ਬਾਥਰੂਮ 'ਚੋਂ ਬੰਦਾ, ਹੱਡੀ ਉਹਦਾ ਚੂਲਾ ਨਿਕਲ ਗਿਆ ਜਾਂ ਉਹਦੀ ਬਾਂਹ ਦੀ ਹੱਡੀ ਟੁੱਟ ਗਈ, ਉਹਦੇ ਪਿੱਛੇ ਕਾਰਨ ਇਹੋ ਹੀ ਆ ਕਿ ਅਸੀਂ ਜਿਹੜਾ ਸਾਡਾ ਭੋਜਨ ਹੈ, ਕਮੀ ਸਾਡੇ ਭੋਜਨ 'ਚ ਆ, ਤੇ ਉਹਦੇ 'ਚ ਅਸੀਂ ਜਿਹੜਾ ਵਾ ਨਾ ਉਸੇ ਚੀਜ਼ ਤੇ ਅਸੀਂ ਕੰਮ ਕਰ ਰਹੇ ਹਾਂ ਜੀ।
ਅੱਛਾ ਸਰਦਾਰ ਗੁਰਮੁਖ ਸਿੰਘ ਜੀ, ਤੁਸੀਂ ਨਾ ਬਹੁਤ ਖੂਬਸੂਰਤੀ ਨਾਲ ਤੇ ਥੋੜ੍ਹੇ ਸ਼ਬਦਾਂ 'ਚ ਸਾਡੀਆਂ ਜਿਹੜੀਆਂ ਅਨਾਜ ਉਤਪਾਦਨ ਕਰਨ ਦੇ ਵਿੱਚ ਗਲਤੀਆਂ, ਖਾਮੀਆਂ, ਉਹਨਾਂ ਦੇ ਨੁਕਸਾਨਾਂ ਬਾਰੇ ਬਖਾਨ ਕੀਤਾ। ਮੈਨੂੰ ਲੱਗਦਾ ਵੀ ਤੁਹਾਡਾ ਔਰਗੈਨਿਕ ਖੇਤੀ 'ਚ, ਮੂਲ ਅਨਾਜਾਂ 'ਚ, ਜਾਂ ਸਿੱਧਾ ਸਿੱਧਾ ਕਹਿ ਲਾਂ ਵੀ ਫੂਡ ਇੰਡਸਟਰੀ ਦੇ ਵਿੱਚ ਤੁਹਾਡੇ ਤਜਰਬੇ ਦਾ ਪਸਾਰਾ ਬਹੁਤ ਵੱਡਾ ਆ। ਜੇ ਮੈਂ ਇਸ ਦੁਕਾਨ ਦੇ ਵਿੱਚ ਪਈ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਲੱਗ ਪਿਆ ਤੇ ਵੀਡੀਓ ਵੱਡੀ ਹੋ ਜਾਣੀ, ਵੱਡੀ ਵੀਡੀਓ ਲੋਕ ਵੇਂਹਦੇ ਨਹੀਂ ਆ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਆਪਾਂ ਵਿਸ਼ਾ ਰੱਖ ਲੈਂਦੇ ਹਾਂ ਵੀ ਤੁਹਾਡੇ ਮੂਲ ਅਨਾਜਾਂ ਦਾ, ਆਟਿਆਂ ਦਾ। ਸਾਨੂੰ ਤੁਸੀਂ ਮੂਲ ਅਨਾਜਾਂ ਦੇ ਆਟੇ ਦੀ ਮਹੱਤਤਾ ਤੇ ਇਹਦਾ ਮਨੁੱਖੀ ਸਰੀਰ ਨੂੰ ਕੀ ਫਾਇਦੇ ਆ, ਜੇ ਅੱਜ ਦੀ ਵੀਡੀਓ 'ਚ ਇਹ 'ਤੇ ਚਾਨਣਾ ਪਾ ਦਿਓ, ਬੜੀ ਵੱਡੀ ਗੱਲ ਆ। ਫਿਰ ਹੌਲੀ ਹੌਲੀ ਅਸੀਂ ਤੁਹਾਡੇ ਬਾਕੀ ਪ੍ਰੋਡਕਟਾਂ ਨੂੰ ਲੇਟਰ ਔਨ ਛੋਟੀ ਛੋਟੀ ਵੀਡੀਓ 'ਚ ਕਵਰ ਕਰਦੇ ਰਵਾਂਗੇ, ਜੋ ਮੈਂ ਦੇਖ ਰਿਹਾ ਹਾਂ। ਬਾਕੀ ਤੁਸੀਂ ਦੱਸੋਗੇ ਕਿ ਕਿੰਨੀ ਕਿਸਮ ਦੇ ਤੁਹਾਡੇ ਕੋਲ ਮੂਲ ਅਨਾਜ ਨੇ, ਉਹਨਾਂ ਦੇ ਆਟੇ ਆ, ਇਹਨਾਂ ਦੀ ਮਹੱਤਤਾ ਔਰ ਜੋ ਤੁਹਾਡਾ ਇੰਨਾ ਲੰਮਾ 30 ਸਾਲ ਦਾ ਤਜਰਬਾ ਆ, ਉਹਦੇ ਬਾਰੇ ਜ਼ਰੂਰ ਦੱਸੋ।
ਇਹਦੇ 'ਚ ਸਾਡੇ ਕੋਲ ਜਿਹੜੇ ਆਟੇ ਨੇ, ਮੂਲ ਅਨਾਜਾਂ ਵਿੱਚ ਨੌ ਤਰ੍ਹਾਂ ਦੇ ਆਟੇ ਨੇ ਜੀ।
ਇਹ ਪਲੀਜ਼ ਫੜ ਫੜ ਕੇ ਦੱਸੀ ਜਾਓ।
ਜਿਹਦਾ ਹੁਣ ਆਹ ਸਾਡਾ ਇੱਕ ਕੁਟਕੀ ਦਾ ਅਨਾਜ ਆਟਾ ਵਾ, ਆਹ ਸਾਡਾ ਕੋਧਰੇ ਦਾ ਆਟਾ, ਬਾਬੇ ਨਾਨਕ ਨੇ ਜਿਹੜਾ ਭਾਈ ਲਾਲੋ ਘਰ ਪ੍ਰਸ਼ਾਦਾ ਛਕਿਆ ਸੀ।
ਇੱਥੇ ਸਾਹਮਣੇ ਛਾਤੀ ਦੇ ਲੈਵਲ ਤੇ ਦਿਖਾਈ ਜਾਓ ਤਾਂ ਕਿ ਤੁਹਾਡੇ ਨਾਲ ਆਟਾ ਆਵੇ। ਕੋਧਰਾ ਜੀ।
ਹਾਂਜੀ।
ਠੀਕ।
ਆਹ ਕੁਟਕੀ ਦਾ ਆਟਾ ਹੈ ਜੀ।
ਕੁਟਕੀ।
ਤੇ ਇਹ ਕੰਗਣੀ ਦਾ ਆਟਾ ਹੈ ਜੀ।
ਠੀਕ।
ਤੇ ਇਹ ਹਰੀ ਕੰਗਣੀ ਦਾ ਆਟਾ ਹੈ ਜੀ।
ਓਕੇ।
ਇਹ ਆਹ ਸੁਆਂਕ ਦਾ ਆਟਾ ਆ।
ਠੀਕ ਹੈ, ਬਹੁਤ ਸਾਰਿਆਂ ਨੇ ਤਾਂ ਨਾਂ ਹੀ ਪਹਿਲੀ ਵਾਰੀ ਸੁਣੇ ਹੋਣੇ ਆ।
ਰਾਗੀ ਦਾ, ਜਿਹਨੂੰ ਪੰਜਾਬੀ 'ਚ ਆਪਾਂ ਮੱਡਲ ਕਹਿੰਦੇ ਆ।
ਮੱਡਲ, ਠੀਕ।
ਸਾਡੇ ਬਜ਼ੁਰਗ ਖਾਂਦੇ ਹੁੰਦੇ ਸੀ। ਤੇ ਜਿਹਦੇ 'ਚ ਸਭ ਤੋਂ ਵੱਧ ਕੈਲਸ਼ੀਅਮ ਇਸ ਅਨਾਜ ਵਿੱਚ ਹੈਗਾ।
ਓਕੇ।
ਇਸ ਤੋਂ ਇਲਾਵਾ ਸਾਡੇ ਕੋਲ ਬਾਜਰੇ ਦਾ ਆਟਾ ਆ। ਠੀਕ। ਤੇ ਤੁਹਾਨੂੰ ਜਵਾਰ ਦਾ ਆਟਾ ਮਿਲ ਜਾਏਗਾ। ਇਸ ਤੋਂ ਇਲਾਵਾ ਸਾਡੇ ਕੋਲ
ਅੱਛਾ, ਜਵਾਰ ਤੇ ਮੱਕੀ ਦਾ ਕੀ ਫਰਕ ਆ?
ਜਵਾਰ ਜਿਹੜੀ ਆ ਨਾ, ਉਹ ਜਿਹਨੂੰ ਆਪਾਂ ਪੰਜਾਬੀ 'ਚ ਚਾਰੇ ਦੇ ਰੂਪ 'ਚ ਚਰੀ ਦੇ ਜਿਹਨੂੰ ਵਰਤਦੇ ਆ ਨਾ, ਉਹਨੂੰ ਐਕਚੁਅਲੀ ਉਹਦਾ ਨਾਂ ਹੈ ਜਵਾਰ।
ਕਿਆ ਬਾਤ।
ਮੱਕੀ ਨੂੰ ਹੀ ਜਵਾਰ ਸਮਝਦੇ ਆ।
ਬਿਲਕੁਲ ਜੀ, ਇਹ ਵੀ ਕਲੀਅਰ ਹੋ ਗਿਆ।
ਪਹਾੜੀ ਮੱਕੀ ਦਾ ਆਟਾ, ਜਿਹੜੇ ਸਾਡੇ ਕਿਸਾਨ ਉੱਧਰ ਦੇ ਹੈਗੇ ਨੇ ਹਿਮਾਚਲ ਦੇ, ਉਹਨਾਂ ਕੋਲ ਮੱਕੀ ਲੈ ਕੇ ਇੱਥੇ ਆਟਾ ਤਿਆਰ ਕਰਦੇ ਆ।
ਬਿਲਕੁਲ ਜੀ।
ਆਹ ਸਾਡੇ ਕੋਲ ਦੇਸੀ ਕਣਕ ਦਾ ਆਟਾ ਹੈ, ਬੰਸੀ ਕਣਕ ਹੈ।
ਬੰਸੀ, ਸੋਨਾ ਬੰਸੀ ਜਿਹਨੂੰ ਕਹਿੰਦੇ ਆ।
ਸੋਨਾ।
ਸੌਰੀ, ਬੰਸੀ, ਓਕੇ।
ਹਾਂ, ਬੰਸੀ ਹੈ ਆਹ ਜਿਹੜਾ ਚਨਿਆਂ ਦੀ ਦਾਲ ਆਪ ਪੈਦਾ ਕਰਕੇ ਉਹਦਾ ਜਿਹੜਾ ਬੇਸਣ ਅਸੀਂ ਤਿਆਰ ਕੀਤਾ ਹੈ।
ਜੀ। ਇਹ ਸਾਰਾ ਟੋਟਲੀ ਜ਼ਹਿਰ ਮੁਕਤ ਤਰੀਕੇ ਨਾਲ?
ਸਾਰੇ ਜਿਹੜਾ ਜ਼ਹਿਰ ਮੁਕਤ ਤਰੀਕੇ ਦੇ ਨਾਲ ਪੈਦਾ ਕੀਤੇ ਗਏ ਨੇ। ਜੀ। ਜਿਹੜੇ ਤੁਸੀਂ ਬੈਨੀਫਿਟਸ ਦੀ ਗੱਲ ਕੀਤੀ ਆ, ਇਹਨਾਂ ਆਟਿਆਂ ਦਾ ਬੈਨੀਫਿਟ ਇਹ ਹੈਗਾ ਵੀ ਇਹ ਇੱਕ ਤੇ ਇਹ ਜਿਹੜੇ ਜਿੰਨੇ ਮਿਲਟ ਨੇ, ਜੀ।
ਹਾਂਜੀ।
ਇਹ ਸਾਰੇ ਜਿਹੜੇ ਨਾ ਇਹ ਨੇਚਰ ਵਿੱਚ ਅਲਕਲਾਈਨ ਹੈ। ਦੂਸਰੀ ਗੱਲ ਇਹ ਹੈਗੀ ਵੀ ਇਹਨਾਂ 'ਚ ਜਿਹੜਾ ਨਾ ਜਿਹੜੀ ਪੇਟ ਦੇ ਜਿਹੜਾ ਸਰੀਰ ਵਾਸਤੇ ਜੋ ਸਾਨੂੰ ਚਾਹੀਦਾ ਹੈ ਨਾ ਜੀ ਫਾਈਬਰ, ਜੀ। ਉਹਦੀ ਲੋੜ ਪੂਰੀ ਕਰਦੇ ਆ। ਔਰ ਇਹਦੇ ਦੋ ਤਰ੍ਹਾਂ ਦੇ ਫਾਈਬਰ ਹੁੰਦਾ ਹੈ, ਇੱਕ ਹੁੰਦਾ ਵਾ ਸੋਲਿਊਬਲ ਫਾਈਬਰ, ਇੱਕ ਹੁੰਦਾ ਇਨਸੋਲਿਊਬਲ ਫਾਈਬਰ। ਜਿਹੜਾ ਸੋਲਿਊਬਲ ਫਾਈਬਰ ਹੈ ਉਹ ਘੁਲ ਕੇ ਸਾਡੇ ਖੂਨ ਵਿੱਚ ਚਲ ਜਾਂਦਾ ਔਰ ਖੂਨ 'ਚ ਜਿੰਨੀ ਗੰਦਗੀ ਬਾਹਰ ਲੈ ਆਉਂਦਾ ਵਾ, ਔਰ ਹੋਰ ਬਾਕੀ ਕਿਸੇ ਅਨਾਜ ਵਿੱਚ ਸੋਲਿਊਬਲ ਫਾਈਬਰ ਨਹੀਂ ਹੁੰਦਾ। ਇਹ ਜਿਹੜੇ ਅਨਾਜਾਂ ਦਾ ਇਹ ਬੈਨੀਫਿਟ ਆ ਕਿ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਸਾਡੀਆਂ 35-40 ਕਿਸਮ ਦੀਆਂ ਬਿਮਾਰੀਆਂ ਨੇ, ਚਾਹੇ ਉਹ ਬਲੱਡ ਪ੍ਰੈਸ਼ਰ ਆ, ਮੋਟਾਪਾ ਆ, ਸ਼ੂਗਰ ਆ, ਚਾਹੇ ਥਾਇਰਾਇਡ ਆ, ਚਾਹੇ ਉਹ ਹੋਰ ਵੀ ਕੈਂਸਰ ਦੀ ਵੀ ਗੱਲ ਕਰੀਏ, ਉਹਨਾਂ ਦੇ ਕਾਰਨਾਂ ਨੂੰ ਦੂਰ ਕਰਦਾ ਆ ਔਰ ਸਾਡਾ ਸਰੀਰ ਜਿਹੜਾ ਤੰਦਰੁਸਤ ਹੁੰਦਾ ਹੈ। ਇਹ ਸਾਡੇ ਇਹਨਾਂ ਆਟਿਆਂ ਦਾ ਜਿਹੜਾ ਵਾ। ਦੂਜੀ ਗੱਲ ਆ ਵੀ ਅਸੀਂ ਇਸ ਆਟੇ ਨੂੰ ਜਿਹੜਾ ਵਾ ਨਾ ਤਿਆਰ ਕਰਨ ਵਾਸਤੇ ਕੋਈ ਛੋਟੀ ਚੱਕੀ ਲਾਈ ਹੋਈ ਆ ਇੱਥੇ ਆਪਣੇ ਇਸੇ ਸਟੋਰ 'ਚ, ਔਰ ਅਸੀਂ ਫਰੈਸ਼ ਆਟਾ ਦਿੰਦੇ ਹਾਂ, ਕਿਉਂਕਿ ਆਟੇ 'ਚ ਬੜੀ ਇੱਕ ਸਮੱਸਿਆ ਵਾ ਕਿ ਜਿਹੜੇ ਕੰਪਨੀਆਂ ਦੇ ਆਟੇ ਹੁੰਦੇ ਨੇ ਉਹਨਾਂ 'ਚ ਉਹਨਾਂ ਨੇ ਪ੍ਰਜ਼ਰਵੇਟਿਵ ਪਾਏ ਹੁੰਦੇ ਨੇ, ਜਿਹਨੇ 6-6 ਮਹੀਨੇ ਜਿਹੜੀ ਆ ਉਹਨਾਂ ਨੇ ਉਹਦੀ ਐਕਸਪਾਇਰੀ ਲਿਖੀ ਹੁੰਦੀ ਆ। ਜਦ ਕਿ ਜਿਹੜਾ ਅਸਲ ਗਿਆਨ ਇਹ ਆ, ਬਜ਼ੁਰਗਾਂ ਦਾ ਗਿਆਨ ਇਹ ਆ ਵੀ ਆਟਾ ਜਿਹੜਾ 10 ਦਿਨ ਤੋਂ ਬਾਅਦ ਖਾਣ ਯੋਗ ਨਹੀਂ ਰਹਿੰਦਾ। ਉਹਦੀ ਜਿਹੜੀ ਆ ਨਾ ਉਹਦੀ 10-15 ਦਿਨ ਬਾਅਦ ਜਿਹੜੀ ਆ ਉਹ ਨਿਊਟ੍ਰੀਸ਼ਨ ਵੈਲਿਊ
ਜਿਹੜੇ ਇਹਦੇ ਮੂਲ ਤੱਤ ਆ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਢੰਗ ਨਾਲ ਤੁਸੀਂ ਪਿਸਾਈ ਕਰਦੇ ਜੇ, ਉਹ ਨਸ਼ਟ ਨਹੀਂ ਹੁੰਦੇ।
ਜੀ ਬਿਲਕੁਲ, ਇੱਕ ਤਾਂ ਨਸ਼ਟ ਨਹੀਂ ਹੁੰਦੇ, ਦੂਜੀ ਗੱਲ ਇਹ ਹੈਗੀ ਆ ਵੀ ਸਾਨੂੰ ਤਾਜ਼ਾ ਆਟਾ ਮਿਲਦਾ ਵਾ।
ਕਿਆ ਬਾਤ ਹੈ ਜੀ, ਬਹੁਤ ਅੱਛੇ ਜੀ। ਤੇ ਇਹ ਵੈਸੇ
ਇਹਦੇ ਵਿੱਚ ਤੁਹਾਨੂੰ ਇੱਕ ਸਰ੍ਹੋਂ ਦਾ ਤੇਲ, ਜਿਹੜੀ ਅਸੀਂ ਆਪ ਮਤਲਬ ਆਪਣੇ ਆਪ ਖੇਤਾਂ 'ਚ ਬੀਜ ਕੇ, ਜੀ, ਤੇ ਜੈਵਿਕ ਤਰੀਕੇ ਦੇ ਨਾਲ ਕਿਸੇ ਕਿਸਮ ਦਾ ਜ਼ਹਿਰ ਨਹੀਂ ਵਰਤਿਆ, ਉਹ ਇੱਕ ਸਰ੍ਹੋਂ ਦਾ ਤੇਲ ਅਸੀਂ ਇੱਥੇ ਵੇਚਦੇ ਹਾਂ।
ਹਾਂ, ਤੇਲਾਂ ਬਾਰੇ ਵੀ ਦੱਸ
ਇਸ ਤੋਂ ਇਲਾਵਾ ਸਾਡੇ ਜਿਹੜੇ ਬਲੈਕ ਰਾਈਸ, ਕਾਲੇ ਚੌਲ।
ਕਿਆ ਬਾਤ।
ਤੁਹਾਨੂੰ ਵੇਖਣਗੇ ਮੇਰੇ ਖੇਤਾਂ 'ਚ ਤਿਆਰ ਹੋਏ ਹੋਏ ਨੇ। ਓਕੇ। ਤੇ ਇਹਦੇ 'ਚ ਫਾਈਬਰ ਬਹੁਤ ਹੁੰਦਾ ਆ।
ਠੀਕ ਹੈ ਜੀ।
ਇਸ ਤੋਂ ਇਲਾਵਾ ਬਰਾਊਨ ਰਾਈਸ ਹੈ। ਇਹ ਜਿਹੜੇ ਬਰਾਊਨ ਰਾਈਸ ਇਹਦੇ 'ਚ, ਉਹਨੂੰ ਵੀ ਜਿਹੜਾ ਵਾ ਨਾ ਇਹਦੇ 'ਚ ਖੁਰਾਕੀ ਤੱਤ ਵਧੇਰੇ ਨੇ ਆਮ
ਬਿਲਕੁਲ ਜੀ, ਕੋਈ ਪਾਲਿਸ਼ ਨਹੀਂ ਲੱਥੀ ਇਹਦੀ।
ਕੋਈ ਪਾਲਿਸ਼ ਨਹੀਂ ਲੱਥੀ। ਆਹ ਸਾਡੀ ਆਪਣੇ ਖੇਤ ਦੀ ਹਲਦੀ ਤਿਆਰ ਕੀਤੀ।
ਇਹ ਸਭ ਰੰਗੀਲਪੁਰ ਦੀ?
ਹਾਂ, ਪਿੰਡ ਰੰਗੀਲਪੁਰ।
ਅੱਛਾ, ਤੁਹਾਡੇ ਕੋਲ ਉੱਥੇ ਮੂਲ ਅਨਾਜਾਂ ਨੂੰ ਸਭ ਤੋਂ ਵੱਡੀ ਸਮੱਸਿਆ ਹੁੰਦੀ ਆ, ਉਹਨਾਂ ਨੂੰ ਗ੍ਰੇਡ ਕਰਨਾ, ਪ੍ਰੋਸੈਸ ਕਰਨਾ, ਉਹ ਵੀ ਪ੍ਰਬੰਧ ਮੇਰੇ ਖਿਆਲ ਪੰਜਾਬ 'ਚ ਸਿਰਫ ਤੁਹਾਡੇ ਕੋਲ ਹੀ ਆ।
ਹਾਂਜੀ, ਉਹ ਪ੍ਰੋਸੈਸਿੰਗ ਦਾ ਪਲਾਂਟ ਵੀ ਸਾਡੇ ਕੋਲ ਲੱਗਾ ਹੋਇਆ ਵਾ, ਜਿਹਦੇ ਨਾਲ ਅਸੀਂ ਜਿੰਨੇ ਆਪਣੇ ਪੈਦਾ ਕਰਦੇ ਹਾਂ, ਸਾਰੇ ਆਪਣੇ ਕੋਲ ਪ੍ਰੋਸੈਸ ਕਰਕੇ, ਔਰ ਉਹਨਾਂ ਨੂੰ ਤੋਂ ਇਲਾਵਾ ਜਿਹੜੇ ਸਾਡੇ ਅਗਲ ਬਗਲ ਜਿਹੜੇ ਸਾਡੇ ਨੇੜੇ ਤੇੜੇ ਕਿਸਾਨ ਆ, ਉਹ ਵੀ ਬੀਜ ਉਹਨਾਂ ਨੂੰ ਵੀ ਜਿਹੜੀ ਹੈ ਨਾ ਮੁਹੱਈਆ ਕਰਦੇ ਹਾਂ ਸੇਵਾ ਜੀ।
ਮੂਲ ਅਨਾਜਾਂ ਬਾਰੇ ਤੇ ਗੁਰਮੁਖ ਸਿੰਘ ਜੀ ਤੁਹਾਡੇ ਕੋਲ ਇੰਨਾ ਅਥਾਹ ਖਜ਼ਾਨਾ ਆ, ਤੁਸੀਂ ਇਹਦੀ ਪ੍ਰਮੋਸ਼ਨ ਵੀ ਬਹੁਤ ਕੀਤੀ ਆ ਤੇ ਪੰਜਾਬ ਦਾ ਕੋਈ ਚੈਨਲ ਵੀ ਨਹੀਂ ਜਿਹਨੇ ਤੁਹਾਡੀ ਇੰਟਰਵਿਊ ਨਾ ਕੀਤੀ ਹੋਵੇ, ਪ੍ਰਿੰਟ ਮੀਡੀਆ 'ਚ ਵੀ ਬੜਾ ਕੁਝ ਆਇਆ। ਹੁਣ ਇੱਕ ਮੂਲ ਅਨਾਜਾਂ ਬਾਰੇ ਲੋਕਾਂ ਨੂੰ ਇੱਕ ਸੰਦੇਸ਼ ਦਿਓ। ਤੁਸੀਂ ਹੁਣੇ ਗੱਲ ਐਸਿਡਿਕ ਐਲਕਾਲਾਈਨ ਦੀ ਕੀਤੀ ਆ, ਸਰੀਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਵਾ, ਤੇ ਜੇ ਆਪਾਂ ਦੁਬਾਰਾ ਤੰਦਰੁਸਤੀ ਵੱਲ ਪਰਤਣਾ ਤੇ ਮੂਲ ਅਨਾਜ ਹੀ ਆ। ਹੁਣ ਤੁਸੀਂ, ਤੁਹਾਡੇ ਲਈ ਜਿਹੜੇ ਮੁੰਡੇ ਹੁਣ ਖੇਤੀ 'ਚ ਆਉਣਾ ਚਾਹੁੰਦੇ ਆ ਜਾਂ ਜਿਹੜੇ ਲੋਕਾਂ ਨੂੰ ਹੁਣ ਸਮਝ ਆ ਗਈ ਆ, ਉਹ ਪਰਿਵਾਰ ਦੀ ਆਪਣੀ ਨੂੰ ਸਿਹਤ ਨੂੰ ਸੁਧਾਰਨ ਪਾਸੇ ਤੁਰਨਾ ਚਾਹੁੰਦੇ ਆ, ਉਹਨਾਂ ਲਈ ਕੋਈ ਸੰਦੇਸ਼ ਦਿਓ, ਕੋਈ ਸਲਾਹ ਦਿਓ।
ਦੇਖੋ ਜੀ, ਜਿਹੜਾ ਪੰਜਾਬ ਦੇ ਅੰਦਰ ਜੀ ਸੌਣੀ ਦੀ ਫਸਲ ਆ ਨਾ ਜੀ, ਇਹਦੇ ਵਿੱਚ ਸਾਨੂੰ ਬਹੁਤ ਵੱਡੇ ਪੱਧਰ ਤੇ ਬਦਲ ਲਿਆਉਣਾ ਪਊਗਾ ਇਹਨਾਂ ਅਨਾਜਾਂ ਨੂੰ।
ਝੋਨਾ ਜਿਹੜਾ ਆ ਉਹ ਸਾਡਾ ਦੁਸ਼ਮਣ ਆ।
ਸਾਡਾ, ਇਹ ਸਾਡੀ ਮਿੱਟੀ ਦਾ, ਸਿਹਤ ਦਾ, ਹਰ ਪੱਖ ਤੋਂ, ਸਾਡੇ ਪਾਣੀ ਜਿਹੜਾ ਉਹਦਾ ਦੁਸ਼ਮਣ ਹੈ। ਤੇ ਕਿਉਂਕਿ ਇਹ ਦਿਨ ਬ ਦਿਨ ਇਹ ਹੇਠਾਂ ਜਾ ਰਿਹਾ ਵਾ। ਇਸੇ ਤੋਂ ਉਹ ਇਹਨਾਂ ਅਨਾਜਾਂ ਚਾਹਾਂਗੇ, ਇਹਨਾਂ ਨੂੰ ਪਾਣੀ ਦੀ ਬਿਲਕੁਲ ਲੋੜ ਨਹੀਂ ਹੈਗੀ। ਆਮ ਜਿੰਨਾ ਮੀਂਹ ਪੈਂਦਾ ਉਹਦੇ ਨਾਲ ਬੜੀ ਸੋਹਣੀ ਫਸਲ ਹੋ ਜਾਂਦੀ।
ਇਹ ਝੋਨੇ ਦੇ ਬਦਲ ਹੋ ਸਕਦੇ ਆ?
ਬਦਲ ਬਹੁਤ ਵਧੀਆ ਹੋ ਸਕਦਾ ਆ। ਓਕੇ। ਠੀਕ ਹੈ, ਇਹਦੇ ਚ ਅਗਰ ਆਪਾਂ ਵੱਡੇ ਪੱਧਰ ਤੇ ਆਵਾਂਗੇ ਤੇ, ਜੀ। ਕਿਉਂਕਿ ਇਹਦੀ ਅਜੇ ਫਿਲਹਾਲ ਵੱਡਾ ਪੱਧਰ ਨਾ ਹੋਣ ਕਰਕੇ, ਮਾਰਕੀਟਿੰਗ ਨਾ ਹੋਣ ਕਰਕੇ ਅਜੇ ਕਿਸਾਨ ਨੂੰ ਜਿਹੜਾ ਵਾ ਇਹਦਾ ਬੈਨੀਫਿਟ ਨਹੀਂ ਮਿਲ ਰਿਹਾ।
ਚਲੋ, ਆਪਣੇ ਜੋਗਾ ਤੇ ਆ ਹੀ ਸਕਦੇ ਆ।
ਨਹੀਂ, ਲੇਕਿਨ ਆਪਣੇ ਜਿਹੜੇ ਕਿਸਾਨ ਨੇ, ਸਾਡੇ ਕਿਸਾਨ ਨੇ, ਮੈਂ ਕਹਿੰਦਾ ਆਪਣੇ ਕਿਸਾਨ ਆਪਣੇ ਘਰ ਜੋਗਾ ਆਪਣਾ ਪੈਦਾ ਕਰਨ। ਬਿਲਕੁਲ ਜੀ। ਇਹਦੇ 'ਚ ਬੜੇ ਪਲੱਸ ਪੁਆਇੰਟ ਹੈ। ਜੀ। ਅਗਰ ਤੁਸੀਂ ਇੱਕ ਸਾਲ ਬੀਜ ਵੀ ਲੈਂਦੇ ਹੋ ਅਨਾਜਾਂ ਨੂੰ, ਜੀ। ਔਰ ਉਹਨਾਂ ਨੂੰ ਅਗਰ ਜਿੰਨਾ ਪੁਰਾਣਾ ਹੋਣਗੇ, ਓਨੇ ਉਹਦੇ ਖੁਰਾਕੀ ਤੱਤ ਵਧੇਰੇ ਨੇ। ਜੀ। ਔਰ ਇਹਨਾਂ ਨੂੰ ਕੋਈ ਕੀੜਾ ਨਹੀਂ ਲੱਗਦਾ, ਕੋਈ ਬਿਮਾਰੀ ਨਹੀਂ ਲੱਗਦੀ।
ਮੈਂ ਸੁਣਿਆ ਤੁਸੀਂ ਤਾਂ ਲੰਮੇ ਸਮੇਂ ਤੋਂ ਇਹਨਾਂ ਦੇ ਬੀਜ ਵੀ ਲੋਕਾਂ ਨੂੰ ਫ੍ਰੀ ਵੰਡਦੇ ਆ ਰਹੇ ਜੇ।
ਉਹ ਸਾਡਾ ਇੱਕੋ ਮੁਹਿੰਮ ਹੈ ਜੀ, ਬਾਬੇ ਨਾਨਕ ਦੀ ਜਿਹੜੀ ਇੱਕ ਵਿਚਾਰਧਾਰਾ ਵਾ ਨਾ, ਉਹਨੂੰ ਅੱਗੇ, ਖੇਤੀ ਦੀ ਵਿਚਾਰਧਾਰਾ, ਉਹਨੂੰ ਹੀ ਫੈਲਾਉਣ ਵਾਸਤੇ ਇਸ ਮੁਹਿੰਮ ਨੂੰ ਮਹਾਰਾਜ ਨੇ ਸ਼ੁਰੂ ਕਰਵਾਇਆ ਵਾ, ਜਿਹਦੇ ਵਿੱਚ ਕੋਧਰੇ ਦਾ ਬੀਜ ਨੂੰ ਅਸੀਂ ਫ੍ਰੀ ਆਫ ਕਾਸਟ ਦਿੰਦੇ ਆ ਔਰ ਉਹ ਤੋਂ ਇਲਾਵਾ ਉਹਦੀ ਜਾਣਕਾਰੀ ਦਿੰਦੇ ਆ ਕਿ
ਉਹ ਕੋਧਰੇ ਦੀ ਰੋਟੀ ਬਾਬੇ ਨਾਨਕ ਜੀ ਨੇ ਛਕੀ ਸੀ।
ਭਾਈ ਲਾਲੋ ਘਰ ਪ੍ਰਸ਼ਾਦਾ ਇਹ ਉਹ ਅਨਾਜ ਜਿਹੜਾ ਹੈਗਾ ਵਾ, ਇਹ ਹੈਲਦੀ ਅਨਾਜ ਹੈ।
ਉਹਦਾ ਤੁਸੀਂ ਵਿਸਤਾਰ ਸਾਰਾ ਕੀਤਾ।
ਵਿਸਤਾਰ ਕਰ ਰਹੇ ਹਾਂ, ਜਿਹਦੇ 'ਚ ਬਹੁਤ ਸਾਰਾ ਸਹਿਯੋਗ ਮਿਲ ਰਿਹਾ। ਬੜੇ ਕਿਸਾਨ ਨੇ ਸਾਰੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਜਿਹੜਾ ਸਹਿਯੋਗ ਕਰ
ਅੱਛਾ, ਹੁਣ ਜਿਹੜਾ ਸਭ ਤੋਂ ਜ਼ਰੂਰੀ ਸਵਾਲ ਆ, ਕਿਸੇ ਸੱਜਣ ਨੇ ਵੀਡੀਓ ਵੇਖ ਕੇ ਕੋਈ ਮੂਲ ਅਨਾਜਾਂ ਬਾਰੇ ਜਾਂ ਜਿਹੜੇ ਆ ਪ੍ਰੋਡਕਟ ਇੰਨੇ ਤੁਸੀਂ ਰੱਖੇ ਆ ਹੈਲਥੀ, ਉਹ ਭਾਵੇਂ ਪੰਜਾਬ 'ਚ ਆ ਜਾਂ ਪੰਜਾਬ ਤੋਂ ਬਾਹਰ ਆ ਜਾਂ ਬਾਹਰਲੇ ਮੁਲਕ ਆ, ਕੀ ਆਪਣੇ ਕੋਲ ਕੋਈ ਪ੍ਰਬੰਧ ਹੈਗਾ ਆ ਉਹਨਾਂ ਤੱਕ ਇਹ ਚੀਜ਼ਾਂ ਨੂੰ ਪਹੁੰਚਾਉਣ ਦਾ?
ਬਿਲਕੁਲ ਜੀ, ਸਾਰਾ ਅਸੀਂ ਪ੍ਰਬੰਧ ਜਿਹੜਾ ਵਾ ਨਾ ਪਿਛਲੇ ਲੰਮੇ ਸਮੇਂ ਤੋਂ ਇਸ ਕੰਮ 'ਚ ਲੱਗੇ ਹੋਏ ਹਾਂ ਔਰ ਸਾਰਾ ਨੈਟਵਰਕ ਜਿਹੜਾ ਪਿੱਛੇ ਜੋ ਪ੍ਰੋਸੈਸਿੰਗ ਦਾ ਜਿਹੜਾ ਹੈਗਾ ਪਾਰਟ ਹੈ, ਉਹਨੂੰ ਪੂਰਾ ਕੀਤਾ ਹੋਇਆ ਵਾ। ਜੀ। ਇਹਦੇ ਜਿੰਨੀ ਮਰਜ਼ੀ ਕੁਆਂਟਿਟੀ ਦਾ ਸਾਡਾ ਆਰਡਰ ਆ ਜਾਏ ਕੁਆਂਟਿਟੀ ਦਾ, ਉਹ ਤਾਂ ਅਸੀਂ ਪ੍ਰਬੰਧ ਨਹੀਂ ਕਰ ਸਕਦੇ।
ਇੱਕ ਆਪਣਾ ਨੰਬਰ ਬੋਲੋ ਫਿਰ।
ਤੇ ਮੇਰਾ ਨੰਬਰ ਹੈਗਾ ਵਾ 98765 24292।
98765 24292।
ਜੀ।
ਇਹਨੂੰ ਅੰਗਰੇਜ਼ੀ 'ਚ ਵੀ ਬੋਲ ਦਿਓ।
98765।
524292। ਤੇ ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਵਾ ਨਾ, ਅਸੀਂ ਜਿੰਨੀਆਂ ਵੀ ਪੰਜਾਬ ਸਾਡੇ ਖੇਤਾਂ ਵਿੱਚ ਦਾਲਾਂ ਹੋ ਸਕਦੀਆਂ ਨੇ, ਮਾਂਹ, ਮੂੰਗੀ, ਮਸਰ, ਛੋਲੇ, ਅਸੀਂ ਆਪਣੇ ਖੇਤਾਂ 'ਚ ਪੈਦਾ ਕਰਦੇ ਹਾਂ। ਤਿਲ, ਅਲਸੀ ਤੇ ਸਰ੍ਹੋਂ ਤੇ ਅਸੀਂ ਕਰਦੇ ਹੀ ਹਾਂ। ਤੇ ਇਸ ਤੋਂ ਇਲਾਵਾ ਹੋਰ ਨਵੀਆਂ ਫਸਲਾਂ ਜਿਹੜੀਆਂ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਸੰਭਾਵਨਾਵਾਂ ਹੈਗੀਆਂ ਨੇ, ਜੀ। ਜਿੱਦਾਂ ਕਿਨੋਵਾ ਦੀ ਗੱਲ ਆਉਂਦੀ ਹੈ, ਕਿਨੋਵਾ ਦੇ ਵੀ ਟਰਾਇਲ ਲਾਏ ਹੋਏ ਨੇ ਤੇ ਹੋ ਸਕਦਾ ਵੀ ਆਉਂਦੇ ਸਮੇਂ 'ਚ ਉਹਨੂੰ ਵੀ ਵੱਡੇ ਪੱਧਰ ਤੇ।
ਇਹ ਕਿਨੋਆ ਵੈਸੇ ਕਿੱਥੋਂ ਦੀ ਫਸਲ ਹੈ?
ਇਹ ਅਮਰੀਕਨ ਮਿਲਟ ਹੈ ਜੀ।
ਅਮਰੀਕਨ ਮਿਲਟ ਕਿਨੋਆ।
ਕਿਨੋਆ।
ਠੀਕ ਹੈ ਜੀ।
ਬਹੁਤ ਪ੍ਰਚਲਨ ਹੈ। ਓਕੇ। ਹਾਈ ਪ੍ਰੋਟੀਨ ਹੈ ਔਰ ਇਹਦੇ ਵਿੱਚ ਵੀ ਬੜਾ ਹਰ ਤਰ੍ਹਾਂ ਦਾ ਇਹਦੇ 'ਚ ਖੁਰਾਕੀ ਤੱਤ ਹੈਗੇ ਨੇ।
ਜਿੰਨੀਆਂ ਫਸਲਾਂ ਦੇ ਤੁਸੀਂ ਨਾਂ ਲੈ ਰਹੇ ਜੇ, ਇਹ ਤੇ ਵਿਗਿਆਨਕ ਤੌਰ ਤੇ ਵੀ ਮੰਨਿਆ ਜਾਂਦਾ ਹੈ ਵੀ ਇਹ ਜ਼ਮੀਨ ਨੂੰ ਵੀ ਮਦਦ ਕਰਦੀਆਂ, ਮਿੱਟੀ ਨੂੰ ਵੀ ਕਰਦੀਆਂ, ਪਲੱਸ ਸਾਨੂੰ ਇੱਕ ਸੋਹਣੇ ਅਨਾਜ ਦੇ ਰੂਪ 'ਚ ਵੀ ਮਿਲਦਾ ਵਾ।
ਬਿਲਕੁਲ ਜੀ, ਜਿਹੜਾ ਅਸੀਂ ਚਾਹੁੰਦੇ ਹਾਂ ਨਾ ਵੀ ਸਾਨੂੰ ਬੈਲੈਂਸ ਡਾਈਟ ਚਾਹੀਦੀ ਹੈ ਭੋਜਨ ਵਿੱਚ, ਜੀ। ਸਾਨੂੰ ਸਬਜ਼ੀਆਂ ਵੀ ਚਾਹੀਦੀਆਂ, ਦਾਲਾਂ ਵੀ ਚਾਹੀਦੀਆਂ ਨੇ, ਅਨਾਜ ਵੀ ਚਾਹੀਦੇ ਨੇ। ਇਸੇ ਤਰ੍ਹਾਂ ਖੇਤ ਨੂੰ ਵੀ ਜਦੋਂ ਆਪਾਂ ਇਹਦੀ ਵੀ ਖੇਤ ਦੀ ਡਾਇਵਰਸਿਟੀ ਹੈ ਔਰ ਉਹਨੂੰ ਅਸੀਂ ਮੇਨਟੇਨ ਕਰਦੇ ਹਾਂ, ਵੱਖ-ਵੱਖ ਫਸਲਾਂ ਬੀਜਦੇ ਹਾਂ, ਉਹਨਾਂ ਨਾਲ ਸਾਡੀ ਮਿੱਟੀ ਵੀ ਮਜ਼ਬੂਤ ਹੁੰਦੀ ਆ। ਔਰ ਇਹ ਮਾੜੀ ਚੰਗੀ ਹਰ ਤਰ੍ਹਾਂ ਜ਼ਮੀਨ ਵਿੱਚ ਜਿਹੜੇ ਮਿਲਟਸ ਹੋ ਸਕਦੇ ਨੇ, ਤੇ ਇਹ ਇੱਕ ਬੜਾ ਵੱਡਾ ਇੱਕ ਪਲੱਸ ਪੁਆਇੰਟ ਉਹਦਾ।
ਇਹ ਜਿਹੜੀ ਤੁਸੀਂ ਇੰਨੀ ਮਿਹਨਤ ਇੰਨਿਆਂ ਦਹਾਕਿਆਂ ਤੋਂ ਕਰ ਰਹੇ ਜੇ, ਹੁਣ ਮੈਂ ਜੇ ਪੁੱਛਾਂ ਵੀ ਤੁਸੀਂ ਪੈਦਾ ਕਰਕੇ, ਪ੍ਰੋਸੈਸ ਕਰਕੇ, ਪਲੱਸ ਉਹਦੀ ਆ ਪੈਕੇਜਿੰਗ ਕਰਕੇ, ਬ੍ਰਾਂਡਿੰਗ ਕਰਕੇ, ਸਾਰਾ ਕੁਝ ਵੈਲਿਊ ਐਡੀਸ਼ਨ ਤੁਸੀਂ ਪ੍ਰੋਪਰ ਕਰ ਲਈ, ਤੁਸੀਂ ਸੰਤੁਸ਼ਟ ਜੇ, ਖੁਸ਼ ਜੇ, ਘਾਟੇ 'ਚ ਤਾਂ ਨਹੀਂ ਨਾ ਇਹ?
ਬਿਲਕੁਲ, ਇਹ ਘਾਟੇ ਵਾਲਾ ਸੌਦਾ ਕੋਈ ਨਹੀਂ ਹੈਗਾ ਜੀ। ਇਹ ਸਾਡਾ ਉਹ ਇੱਕ ਜਿਹੜਾ ਹੈ ਨਾ, ਜਿਹਨੂੰ ਡਿਵੈਲਪਮੈਂਟ ਸਟੇਜ ਵਿੱਚ ਅਸੀਂ ਹੈਗੇ ਹਾਂ ਜੇ। ਜੀ। ਇਹ ਸਾਡੀ ਡਿਵੈਲਪਮੈਂਟ ਸਟੇਜ ਜਿਹੜੀ ਹੈ ਨਾ, ਕਰੀਬ ਕਰੀਬ ਪੂਰੀ ਹੋ ਚੁੱਕੀ ਹੈ ਸਾਡੀ। ਹੁਣ ਇੱਕ ਅਸੀਂ ਜਿਹੜਾ ਕੰਪਲੀਟ ਹੋ ਚੁੱਕਾ ਵਾ।
ਅੱਛਾ, R&D ਤੁਹਾਡਾ ਕੰਪਲੀਟ ਆ?
ਬ੍ਰਾਂਡਿੰਗ ਜਿਹੜੀ ਸਾਡੀ ਉਹ ਅਸੀਂ TM registration ਵਾਸਤੇ ਦਿੱਤਾ ਹੋਇਆ ਵਾ।
ਕਿਆ ਬਾਤ!
ਜਿੱਦਾਂ ਰਜਿਸਟ੍ਰੇਸ਼ਨ ਆ ਗਈ, ਉਹਦੇ ਨਾਲ ਹੀ ਸਾਰਾ ਇਹਦੀ ਲੇਬਲਿੰਗ ਵਗੈਰਾ ਸਭ ਕੁਝ ਕਰਕੇ ਅਸੀਂ ਜਿਹੜਾ ਵੱਡੇ ਪੱਧਰ ਤੇ ਇਹਨੂੰ ਅੱਗੇ ਲੈ ਕੇ ਚੱਲਾਂਗੇ। ਜੇ ਅਸੀਂ ਲੋਕਲ ਜਿਹੜੀ ਹੈ ਨਾ ਸਾਡੇ ਕਸਟਮਰ ਹੈਗੇ ਨੇ, ਉਹਨਾਂ ਨੂੰ ਕਰ ਰਹੇ ਹਾਂ। ਇਸ ਤੋਂ ਇਲਾਵਾ ਇੱਕ ਮਲਟੀਗ੍ਰੇਨ ਆਟਾ ਬਣਾਉਂਦੇ ਹਾਂ, ਜਿਹਦੇ ਵਿੱਚ ਜਿਹੜੇ ਲੋਕ ਕੱਲਾ ਕੱਲਾ ਨਹੀਂ ਖਾ ਸਕਦੇ, ਉਹ ਮਲਟੀਗ੍ਰੇਨ ਇੱਕੋ ਆਟਾ ਜਿਹੜਾ ਵਾ, ਉਹਦੇ ਨਾਲ ਬਹੁਤ ਸਾਰੀਆਂ ਉਹਦੇ 'ਚ ਨਾਲ ਪਲੱਸ ਪੁਆਇੰਟ ਇਹ ਹੈਗਾ ਵਾ ਕਿ ਹਰ ਤਰ੍ਹਾਂ ਦਾ ਉਹਦੇ 'ਚ ਅਨਾਜ ਹੈਗਾ ਵਾ।
ਕਿਆ ਬਾਤ!
ਤੇ ਉਹਦੇ 'ਚ ਇਸਬਗੋਲ ਹੈਗਾ, ਉਹਦੇ 'ਚ ਸੌਂਫ, ਜਵੈਣ, ਮੇਥੇ ਹੈਗੇ ਨੇ, ਪਾਏ ਚਨੇ ਹੈਗੇ ਨੇ, ਉਹਦੇ 'ਚ ਓਟਸ ਹੈਗੇ ਨੇ, ਉਹਦੇ 'ਚ ਮਿਲਟ ਹੈਗੇ ਨੇ। ਤੇ ਉਹਦੇ ਕਰਕੇ ਜਿਹੜਾ ਵਾ ਨਾ ਉਹ ਆਟਾ ਇੱਕ ਐਸਾ ਹੈਲਦੀ ਆਟਾ ਵਾ ਜਿਹਦੇ ਨਾਲ ਬਹੁਤ ਸਾਰੀ ਸਮੱਸਿਆਵਾਂ ਦੂਰ ਹੋ
ਬਹੁਤ ਬਹੁਤ ਧੰਨਵਾਦ ਗੁਰਮੁਖ ਸਿੰਘ ਜੀ। ਅਸਲ ਦੇ ਵਿੱਚ ਤੇ ਇਹ ਤਾਂ ਨਾ ਐਵੇਂ ਇੱਕ ਪੂਣੀ ਕੱਤਣ ਵਾਲੀ ਗੱਲ ਹੈ, ਜਿੰਨਾ ਤੁਹਾਡੇ ਕੋਲ ਗਿਆਨ ਆ ਤੇ ਜਿੰਨੇ ਇੱਥੇ ਪ੍ਰੋਡਕਟ ਆ, ਮੈਂ ਸਮਝਦਾ ਆ ਵੀ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਸੇਧ ਮਿਲ ਜੂਗੀ। ਬਾਕੀ ਦਰਸ਼ਕੋ, ਜਿੱਥੇ ਕਿਤੇ ਵੀ ਮਿਲਟ ਦੀ ਗੱਲ ਹੁੰਦੀ ਆ ਪੰਜਾਬ 'ਚ, ਨਾਰਥ ਇੰਡੀਆ 'ਚ, ਈਵਨ ਲਹਿੰਦੇ ਪੰਜਾਬ 'ਚ ਵੀ, ਪੰਜਾਬੀ ਕਾਨਫਰੰਸ ਦੇ ਵਿੱਚ ਵੀ ਸਰਦਾਰ ਗੁਰਮੁਖ ਸਿੰਘ ਦੇ ਮੂਲ ਅਨਾਜਾਂ ਦਾ ਜ਼ਿਕਰ ਹੋ ਗਿਆ ਆ। ਤੇ ਮੈਨੂੰ ਉਮੀਦ ਆ ਵੀ ਤੁਸੀਂ ਸਾਰੇ ਨਾ ਇਹਨਾਂ ਨੂੰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਪ੍ਰੋਡਕਟ ਮੰਗਾ ਕੇ ਇੱਕ ਵਾਰੀ ਤੁਸੀਂ ਵਰਤ ਕੇ ਵੀ ਦੇਖੋ ਔਰ ਆਪਣੀ ਲੋੜ ਜੋਗਾ ਲਾ ਕੇ ਵੀ ਦੇਖੋ। ਹਰ ਮਾਮਲੇ 'ਚ ਇਹ ਤੁਹਾਡੀ ਮਦਦ ਕਰਨ ਨੂੰ ਤਿਆਰ ਨੇ। ਜਿਹੜਾ ਬਾਬੇ ਨਾਨਕ ਦਾ ਸੰਦੇਸ਼ ਆ ਨਾ, ਚੰਗੀਆਂ ਚੀਜ਼ਾਂ ਦਾ ਪ੍ਰਚਾਰ ਪ੍ਰਸਾਰ, ਇਹ ਪਹਿਲਾਂ ਤੋਂ ਹੀ ਭਾਈ ਸਾਹਿਬ ਗੁਰੂ ਨਾਨਕ ਮਿਸ਼ਨ ਦੇ ਮਿਸ਼ਨ ਤੇ ਲੱਗੇ ਹੋਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੁਖ ਸਿੰਘ ਜੀ।
ਧੰਨਵਾਦ ਬਾਬਾ ਸਾਹਿਬ।